ਲਾਓ ਜੀ।
ਮੈਂ ਪ੍ਰੋਫੈਸਰ ਸ਼ਵੇਤਾ ਜੋਸ਼ੀ, ਕਾਰਜਕਾਰੀ ਪ੍ਰਿੰਸੀਪਲ, ਸਰਕਾਰੀ ਕਾਲਜ ਜੀਰਾ। ਅੱਜ ਅਸੀਂ ਇੱਥੇ ਅ, ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਦੇ ਅ, ਬਲੀਦਾਨ ਦਿਵਸ ਨੂੰ ਅਸੀਂ ਇੱਥੇ ਯਾਦ ਦੇ ਤੌਰ ਤੇ ਮਨਾਇਆ ਗਿਆ। ਅਸੀਂ ਉਹਨਾਂ ਦੀ ਯਾਦ ਦੇ ਉਹਦੇ ਵਿੱਚ ਕਿਤਾਬਾਂ ਦੀ ਐਗਜ਼ੀਬਿਸ਼ਨ ਲਗਵਾਈ। ਕਿਤਾਬਾਂ ਦੀ ਐਗਜ਼ੀਬਿਸ਼ਨ ਦੇ ਵਿੱਚ ਬੱਚਿਆਂ ਨੂੰ ਉਹਨਾਂ ਦੀਆਂ ਜੀਵਨ ਸਾਰਣੀ ਦੀਆਂ ਕਿਤਾਬਾਂ ਸੀ, ਜਿਹੜਾ ਬੱਚਿਆਂ ਨੇ ਲਿੱਤੀਆਂ, ਉਹਨਾਂ ਨੂੰ ਪੜਾਇਆ ਗਿਆ ਔਰ ਅਸੀਂ ਉਹਨਾਂ ਦੀ ਯਾਦ ਵਿੱਚ ਬੂਟੇ ਲਗਵਾਏ ਗਏ। ਇੱਕ ਅਸੀਂ ਇੱਥੇ ਆਪਣੇ ਬੁਲਾਰੇ ਬੁਲਾ ਕੇ ਉਹਨਾਂ ਦੇ ਭਗਤ ਸਿੰਘ ਜੀ ਦੇ ਜੀਵਨੀ ਤੇ ਇੱਕ ਲੈਕਚਰ ਵੀ ਦਿੱਤਾ, ਤਾਂ ਕਿ ਬੱਚਿਆਂ ਨੂੰ ਉਹਨਾਂ ਦੀ ਕੁਰਬਾਨੀਆਂ ਬਾਰੇ ਪਤਾ ਲੱਗੇ, ਉਹਨਾਂ ਨੇ ਕਿਸ ਉਹਨਾਂ ਲਈ ਕੁਰਬਾਨੀ ਦਿੱਤੀ ਸੀਗੀ ਤੇ ਅੱਜ ਅਸੀਂ ਉਸ ਭਾਰਤ ਦਾ ਨਿਰਮਾਣ ਕਰ ਸਕੀਏ।
ਸੁਨਹਿਰੀ ਅੱਖਰਾਂ ਦੇ ਵਿੱਚ ਜੁੜਿਆ। ਜੀਰੇ ਨੂੰ ਇਹ ਮਾਣ ਹੈ ਕਿ ਜੀਰੇ ਦੀ ਇਸ ਧਰਤੀ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਸਾਰੇ ਸ਼ਹੀਦ ਦਿੱਤੇ ਨੇ। ਜਦੋਂ ਦੁਨੀਆ ਕਿਸੇ ਹੋਰ ਪਾਸੇ ਦੇਖ ਰਹੀ ਸੀ, ਜੀਰੇ ਦੇ ਨੌਜਵਾਨ ਆਜ਼ਾਦ ਭਾਰਤ ਦਾ ਸੁਪਨਾ ਦੇਖ ਰਹੇ ਸੀ। ਜਦੋਂ ਦੁਨੀਆ ਨੂੰ ਆਪਣੇ ਖੇਤਾਂ ਤੋਂ, ਆਪਣੇ ਡੰਗਰਾਂ ਤੋਂ, ਆਪਣੇ ਪਸ਼ੂਆਂ ਤੋਂ ਵੇਲ ਰਹੀ ਸੀ, ਜੀਰੇ ਦੇ ਨੌਜਵਾਨਾਂ ਨੇ ਇਸ ਮੁਲਕ ਨੂੰ ਆਜ਼ਾਦ ਕਿਵੇਂ ਕਰਾਉਣਾ ਹੈ, ਇਸ ਮੁਲਕ ਦੀ ਆਜ਼ਾਦ ਸੂਰਜ ਦੀ ਜਿਹੜੀ ਰੋਸ਼ਨੀ ਲੈਣੀ ਹੈ, ਆਜ਼ਾਦ ਹਵਾਵਾਂ ਦੇ ਵਿੱਚ ਸਾਹ ਲੈਣੇ ਨੇ, ਉਹਦੇ ਸੁਪਨੇ ਜੀਰੇ ਦੇ ਨੌਜਵਾਨ ਦੇਖ ਰਹੇ ਸੀ। ਸੋ ਜੀਰੇ ਦੇ ਨੌਜਵਾਨਾਂ।